ਪੰਜਾਬ ਦੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਅੱਜ ਤੜਕਸਾਰ ਹੀ ਇੱਕ ਵੱਡੀ ਘਟਨਾ ਵਾਪਰੀ ਹੈ। ਤੋਂ ਅੰਦਾਜ਼ਾ ਹੈ ਕਿ ਆਪ ਵਰਕਰ ਗੋਪੀ ਚੋਲਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਫਾਟਕ ਤੇ ਆਪ ਵਰਕਰ ਗੋਪੀ ਚੋਲਾ ਦੇ ਵੱਲੋਂ ਗੱਡੀ ਰੋਕੀ ਗਈ ਸੀ ਤੇ ਉੱਥੇ ਹੀ ਅਣਪਛਾਤੇ ਹਮਲਾਵਰਾਂ ਦੇ ਵੱਲੋਂ ਬੰਦ ਫਾਟਕਾਂ ਦਾ ਫਾਇਦਾ ਚੁੱਕ ਕੇ ਉਸਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਮੌਕੇ ਤੇ ਹੀ ਗੋਪੀ ਚੋਲਾ ਦੀ ਮੌਤ ਹੋ ਗਈ। ਘਟਨਾ ਗੋਇੰਦਵਾਲ ਫਤਿਹਵਾਦ ਫਾਟਕ ਵਿਖੇ ਵਾਪਰੀ ਹੈ। ਜਿੱਥੇ ਫਾਟਕ ਬੰਦ ਹੋਣ ਕਰਕੇ ਹਮਲਾਵਰਾਂ ਦੇ ਵੱਲੋਂ ਹਮਲਾ ਕੀਤਾ ਗਿਆ ਗੋਪੀ ਚੋਲਾ ਕਪੂਰਥਲਾ ਵਿਖੇ 307 ਦੇ ਮੁਕਤਮੇ ਦੇ ਵਿੱਚ ਤਰੀਕ ਭੁਗਤਣ ਦੇ ਲਈ ਜਾ ਰਿਹਾ ਸੀ ਪਰ ਹਮਲਾਵਰਾਂ ਦੇ ਵੱਲੋਂ ਮੌਕਾ ਦੇ ਕੇ ਉਸ ਨੂੰ ਮੋਦ ਦੇ ਘਾਟ ਉਤਾਰ ਦਿੱਤਾ ਗਿਆ ਵਾਰਦਾਤ ਤੋਂ ਬਾਅਦ ਸਾਰੇ ਤਰਨਤਾਰਨ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹਾਦਸੇ ਦੇ ਬਾਅਦ ਗੱਡੀ ਦੇ ਸ਼ੀਸ਼ੇ ਟੁੱਟ ਚੁੱਕੇ ਨੇ ਤੇ ਗੋਲੀਆਂ ਦੇ ਸ਼ਰਦ ਵੀ ਸੜਕ ਉੱਤੇ ਪਏ ਹੋਏ ਨੇ ਤo ਅੰਦਾਜ਼ੀ ਹੈ ਕਿ ਮੌਕੇ ਤੇ ਪੁਲਿਸ ਪਹੁੰਚ ਚੁੱਕੀ ਆ ਤੇ ਉਹਨਾਂ ਦੇ ਵੱਲੋਂ ਪੂਰੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅਸੀਂ ਇਹ ਗੁਰਦਾਰੇ ਮੱਥਾ ਟੇਕਿਓਥੋਂ ਗੁਰਦਾਰੇੋਂ ਮੈਂ ਉਤਰ ਗਿਆ। ਮੈਂ ਉੱਥੇ ਗੁਰਦਾਰੇ ਪਹਿਲਾਂ ਹੀ ਤੇ ਮਾਤਾ ਜੀ ਨੂੰ ਮੈਂ ਫੋਨ ਕੀਤਾ ਮੈਂ ਕਿ ਗੋਪੀ ਕਿਧਰ ਕੀ ਕਿੱਥੇ ਗਿਆ ਵਾ। ਆਂਦੀ ਉਹ ਤਰੀਕ ਤੇ ਗਿਆ ਰੋਟੀ ਪਾਣੀ ਖਾ ਕੇ ਗਿਆ ਵਾ ਤੇ ਆਂਦੀ ਫੋਨ ਆਇਆ ਇੱਕ ਮੁੰਡੇ ਦਾ ਤੇ ਕਹਿੰਦਾ ਕਿੰਨੇ ਕਿੰਨੇ ਚਰ ਨੂੰ ਆਣਾ ਈ ਕਿੱਥੇ ਆਂ ਤੇ ਆਂਦਾ ਤੂੰ ਤਿਆਰ ਹੁੰਦਾ ਮੈਂ ਤਿਆਰ ਆ ਜਾਂਦਾ ਤੇ ਬਾਕੀ ਬਾਅਦ ਇੰਨੀ ਗੱਲ ਹੋਈ ਆ ਗੋਲੀਆਂ ਮਾਰਦੀਆਂ। ਮੈਂ ਫੋਨ ਕੀਤਾ ਵੀ ਗੋਲੀਆਂ ਮਾਰਦੀਆਂ ਗੋਪੀ ਦੇ ਮਾਦਾ ਕਹਿੰਨੇ ਕਿ ਪਤਾ ਲੱਗਾ ਕਿਦਾਂ ਕਿੱਥੇ ਕਰੋ ਗਿਆ ਆਂਦੀ ਰੋਟੀ ਖਾ ਕੇ ਗੁਰਦਾਰੇ ਗਿਆ ਤੇ ਮੱਥਾ ਟੇਕ ਮੈਂ ਮੱਥਾ ਟੇਕ ਕੇ ਗਿਆ ਗੁਰਦਾਰੇ ਕਿਦੀ ਕੋਈ ਰੰਜਿਸ਼ ਪੁਰਾਣੀ ਕਿਸੇ ਨਾ ਹੋਵੇ ਉਹ ਰੰਜੇ ਸੋ ਤੇ ਚਲੋ ਮਾੜਾ ਮੋੜ ਲੜਾਈ ਝਗੜਾ ਹੰਦਾ ਹੀ ਇੱਕ ਦੂਜੇ ਨਾਲ ਕੋਈ ਦੁੱਖ ਵੈਰ ਹੁੰਦਾ ਕੋਈ ਲੜਾਈ ਝਗੜਾ ਕਾਗਜ਼ਾਂ ਸਕੂਲਾਂ ਦੇ ਜਿਹੜੇ ਹੁੰਦੇ ਉਹ ਲੜਾਈ ਝਗੜੇ ਕੋਈ ਨਿੱਜੀ ਕੋਈ ਨਹੀਂ ਵੀ ਕੋਈ ਮਰਨ ਮਰਾਉਣ ਵਾਲਾ ਕੋਈ ਇਹੋ ਜਿਹਾ ਕੋਈ ਚੱਕਰ ਹੀ ਨਹੀਂ ਹੈਗਾ ਤੇ ਲੜਾਈ ਝਗੜੇ ਮਾੜੇ ਮੋੜ ਹੁੰਦੇ ਆ ਬੰਨਿਆਂ ਨੇ ਆਪ ਪਿੰਡਾਂ ਜੋ ਹੋ ਜਾਂਦੇ ਥੋੜਾ ਵੀ ਕੁੜੀਆਂ ਬੰਦਾ ਜਾਨੋ ਹੀ ਮਾਰ ਦੇਣਾ ਤੁਹਾਨੂੰ ਕੀ ਲੱਗਦਾ ਵੀ ਕਿਦਾਂ ਕਿਉਂ ਕਿਉਂ ਇਹ ਹੁਣ ਪਤਾ ਹੀ ਨਹੀਂ ਹੁਣ ਕਾਨੂੰਨੀਆ ਕਾਰਵਾਈ ਪੁਲਿਸ ਦੇਖੋਗੇ ਹੁਣ ਕੀ ਗਾੜੀ ਕੈਮਰਾ ਕੂਮ ਰੈਣਾ ਜੋ ਵੀ ਕਿਦਾਂ ਤੁਹਾਨੂੰ ਪਤਾ ਕਰਨਗੇ ਕੋਈ ਧਮਕੀ ਧਮਕੀ ਨਹੀਂ ਹੁੰਦੀ ਪਹਿਲਾਂ ਨਾ ਕੋਈ ਧਮਕੀ ਨਹੀਂ ਆਈ ਨਾ ਇਹਨੂੰ ਆਈ ਨਾ ਮੈਨੂੰ ਆਈ ਇਹ ਕੱਠੇ ਰਹਿੰਦੇ ਸਾਡੇ ਕੱਠੇ ਕੇਸ ਚੱਲਦੇ ਆ ਕੋਈ ਗੱਲ ਨਹੀਂ ਇਹੋ ਜਿਹੀ ਹੈ ਕੇਸ ਦਾ ਹੀ ਇਹ ਇਹ ਕੇਸ ਹੁਣ 307 ਦਾ ਸultanpur ਝਗੜਾ ਹੈ ਜਿਹੜਾ ਉਦੋਂ ਗੋਲੀ ਗੋਲੀ ਚੱਲੀ ਉਹਦੇ ਵਿੱਚ ਤਰੀਕੇ ਚੱ ਆਉਂਦਾ ਮੋਈ ਆਮ ਆਮ ਪਾਰਟੀ ਦੇ ਐਮ ਐਲ اے ਦੇ ਨਾਲ ਹੀ ਪੱਕਾ ਰਹਿੰਦਾ ਹੈ ਲਾਲਪੁਰ ਨਾ ਕੀ ਤੁਹਾਡਾ ਤੇ ਇਹ ਕੀ ਹੈ ਕਿ ਕਿੱਥੇ ਚਲੇ ਸੀ ਇਹ ਤਰੀਕੇ ਚਲੇ ਕਿ ਤੁਮ ਚਲੇ ਤੇ ਤੁਹਾਨੂੰ ਕਿਦਾਂ ਪਤਾ ਲੱਗਾ ਜੀ ਤੁਹਾਨੂੰ ਕਿੱਥੇ ਜਾਂਦੇ ਤਰੀਕੇ ਕੌਣ ਕੌਣ ਜਾਂਦਾ ਜੀ ਕੇਤਾ ਮੇਰਾ ਨਾਲ ਜਾਂਦਾ ਤਰੀਕੇ ਕੀ ਨਾ ਬੇੜਾ ਬੇੜਾ ਵੀ ਨਾਲ ਸੀ ਅੱਜ ਉੱਥੇ ਚੱਤੀ ਹੋਣਾ ਸੀ ਅਜੇ ਗੁੰਦਵਾਲ ਇਹਨੂੰ ਤਾਂ ਇੱਥੇ ਵਿਚਾਰੇ ਨੂੰ ਫਾਟ ਕੇ ਤੇ ਢੇਰ ਲਿਆ ਵਾ ਨੂੰ ਫਾਟ ਕੇ ਤੇ ਢੇਰ ਕਰੇ ਕੀ ਦੱਸਦੇ ਫਾਟ ਕੇ ਬੰਦੀ ਕਿ ਕਿੱਦਾਂ ਚੱਲ ਕੇ ਉੱਥੇ ਪਉ ਤਰੀਕੋ ਵੀ ਦਾ ਚਲ ਗਿਆ ਤੇ ਸੇਰੀ ਉਹਨਾਂ ਨੇ ਉਹਨਾਂ ਦਾ ਜਾਣ ਕੇ ਤਰੀਕੇ ਨਹੀਂ ਆਏ ਤੇ ਤਰੀਕਾ ਦੀ ਮਸੂਲ ਲਾਇਆ ਤਾਂ ਮੈਨੂੰ ਇੱਕ ਦਾ ਦੱਸਿਆ ਵੀ ਗੋਪੀ ਦੀ ਚੋਲੀਆਂ ਮਾਰ ਗਏ ਤਰੀਕਾ ਤਰੀਕਾ ਦੀ ਪਿੰਦੀ ਸੀ ਤਰੀਕਾ ਉਹਦਾ ਪਰੰਪਰਿਕ ਇਹਨਾਂ ਤੇ ਕੇਸ ਪਾਇਆ 7 ਸਾਲ ਹੋ ਗਏ ਤਰੀਕੇ ਜਾਂਦੇ ਹਨ ਕਿਸ ਨੂੰ ਭੇਤ ਹੋਊਗਾ ਤੇ ਕਿੱਥੋਂ ਦਾ ਮੁੰਡਾ ਹੈ ਗੋਪੀ ਹਾਂਜੀ ਗੋਪੀ ਚੋਲੇ ਦਾ ਤੁਹਾਨੂੰ ਨਹੀਂ ਮੈਨੂੰ ਪਤਾ ਵੀ ਨਹੀਂ ਕੋਈ ਮੈਂ ਤਾਂ ਵੇਖਿਆ ਹੀ ਮੇਰੇ ਕੋਲ ਰਿਆ ਨਹੀਂ ਗਿਆ ਮੇਰਾ ਨਾਮ ਗੁਰਸ਼ਰਨ ਸਿੰਘ ਹੈ ਜੀ ਇਹ ਜਿਹੜੇ ਮੁੰਡੇ ਕੌਣ ਸੀ ਇਹ ਭਰਾ ਹੀ ਸਾਡਾ ਚੋਲਾ ਸਾਹਿਬ ਤੋਂ ਗੁਰਪ੍ਰੀਤ ਸਿੰਘ ਕਿੱਥੇ ਚਲੇ ਸੀ ਇਹ ਕੀ ਗੱਲਬਾਤ ਹੋਈ ਹੈ ਇਹ ਸੁਲਤਾਨਪੁਰ ਸਾਹਿਬ ਤਰੀਕ ਹੀ ਦੀ ਤੇ ਤਰੀਕ ਤੇ ਜਾਣ ਲੱਗਾ ਸੀ ਅੱਛਾ ਜੀ ਹਾਂ ਜੀ ਇਹ ਤੁਹਾਨੂੰ ਵੀ ਕਿਸ ਤਰ੍ਹਾਂ ਪਤਾ ਲੱਗਿਆ ਸਾਨੂੰ ਦੇ ਪਿੱਛੇ ਇੱਥੋਂ ਜਦੋਂ ਫੋਨ ਗਿਆ ਮੈਂ ਤੇ ਚੋਲਾ ਸਾਹਿਬ ਵੀਰਾਂ ਦਾ ਫੋਨ ਆਇਆ ਵੀ ਆ ਗੱਲ ਹੋਈ ਤੇ ਉੱਥੇ ਆ ਬਾਬਾ ਜੀ ਤੁਹਾਨੂੰ ਕੀ ਲੱਗਦਾ ਮੈਂ ਕਿਵੇਂ ਕਤਲ ਕਿਉਂ ਕੀਤਾ ਗਿਆ ਜੀ ਡਾਇਆ ਮੁਲਾਜ਼ਮ ਕੰਡਾ ਕੋਈ ਨਹੀਂ ਐਡੀ ਛੇਤੀ ਨਹੀਂ ਕੋਈ ਕਹਿ ਸਕਦੇ ਬਾਕੀ ਕੁਝ ਤਿਆ ਨਿਕਲਣਗੇ ਜਰੂਰ ਕੋਈ ਨੂੰ ਫੋਨ ਆਇਆ ਪਹਿਲਾਂ ਕੋਈ ਤੁੰਗੀ ਜੱਜ ਕਿੱਥਾ ਨਹੀਂ ਨਹੀਂ ਕੋਈ ਐਹੋ ਜੀ ਗੱਲ ਨਹੀਂ ਬਾਕੀ ਇਹਨਾਂ ਗੁਰਦਾਰੇ ਸਾਹਿਬੋਂ ਤੁਰਿਆ ਵਾ ਹੁਣ ਥੋੜਾ ਆਪਣਾ ਹੀ ਅਜੇ ਥੋੜਾ ਜਿਹਾ ਸਮਾਂ ਲੱਗਦਾ ਹੁੰਦਾ ਫਿਰ ਆਹਤੇ ਆਹਤੇ ਪਰਤਾਂ ਖੁੱਲ ਜਾਂਦੀਆਂ ਹੁੰਦੀਆਂ ਤੇ ਕੋਈ ਟਾਈਮ ਲੱਗੂ ਪਤਾ ਲੱਗ ਜਾਓ ਤੁਹਾਨੂੰ ਤਰੀਕ ਉਥੇ ਸੁਲਤਾਨਪੁਰ ਸਾਹਿਬੀ ਉਦੋਂ ਕਾਲਜ ਦੇ ਟਾਈਮ ਤੇ ਕੋਈ ਕਾਲਜ ਝਗੜਾ ਝਗੜਾ ਆਇਆ ਸੀ ਤੇ ਉਦੋਂ ਦੀ ਜਿਹੜਾ ਅੱਜ ਮਰਡਰ ਹੋਇਆ ਤੇ ਇੱਕ ਵਾਰ ਕੀ ਮਾਮਲੇ ਦੇ ਕੀ ਘਰ ਵੀ ਕੀਤੀ ਜਾਂਦੀ ਹੈ ਨਕੋਰ ਵਿੱਚ ਦਾ 9:30 ਵਜੇ ਦੇ ਕਰੀਬ ਦਾ ਵਾਕਿਆ ਹੈਗਾ ਇਹ ਇਹ ਤਰਾਂ-ਤਰਾਂ ਤੋਂ ਵਾਰੈਸੀ ਕੇ ਸ਼ਾਇਦ ਉੱਥੋਂ ਪਿੱਛੋਂ ਹੀ ਕੋਈ ਤਿੰਨ ਸਵਿਫਟ ਕਾਰ ਤੇ ਨੌਜਵਾਨ ਮੁੰਡੇ ਲੱਗੇ ਸੀ ਜਦੋਂ ਫਾਟਕ ਬੰਦ ਹੋ ਜਾਂਦਾ ਉਹ ਉੱਤਰ ਕੇ ਫਾਇਰਿੰਗ ਕਰਕੇ ਦਾ ਇਹਨਾਂ ਨੂੰ ਸ਼ਾਰਟ ਡੈੱਡ ਕਰਕੇ ਉੱਥੋਂ ਪਿੱਛੋਂ ਹੀ ਭੱਜ ਜਾਂਦੇ ਆ ਕਈ ਜਿਹੜੇ ਚ ਚੋਰੀਆਂ ਸਾਹਮਣੇ ਆਈਆਂ ਸੀ ਵਰਕਆਊਟ ਕਰ ਰਹੇ ਆ ਜਲਦੀ ਅਸੀਂ ਇਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਬੰਦੇ ਕੋਈ ਪਹਿਲਾਂ ਕੋਈ ਤਮਗੀ ਨਹੀਂ ਦਾ ਕੋਈ ਕੇਸ ਤੇ ਨਹੀਂ ਲੱਗਦਾ ਕੋਈ ਨਹੀਂ ਯਾਰ ਦੇ ਆਪ ਦੇ ਵਿੱਚ ਪਰਚੇ-ਪੁਰਚੇ ਦਰਜ ਸੀਗੇ ਤੋ ਸ਼ਾਇਦ ਮੇਬੀ ਕੋਈ ਇਹ ਵੀ ਆਪੋਸਟਿਕ ਕੋਈ ਰੈਗਲਰੀ ਹੈ ਜਾਂ ਕੀ ਹੈ ਉਸਕਾ ਹੀ ਹੈ ਕਿ ਅੱਜ ਵਰਕਆਊਟ ਐਸੇ ਤਰ੍ਹਾਂ ਤਰੇ ਗੋਲੇ ਮਾਰ ਗਿਆ ਜੀ ਐਗਜੈਕਟ ਮੇਰੇ ਖਿਆਲ ਕਿੰਨੇ ਫੈਰ ਹੋਏ ਪੰਜ ਪੰਜ ਪਾਇਆ